ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਮੱਝ ਵਿਕਾਊ ਆ ਜੀ, ਇੱਕ ਹੈਗੀ ਆ ਗੱਭਣ ਤੇ ਦੋ ਸੂਈਆਂ ਵੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai ਨਾਂ ਤੇ ਆਈਡੀ, ਹੁਣ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਝਰਮਲ ਸਿੰਘ ਜੀ, ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੀ।
ਪਿੰਡ? ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿੰਨੀਆਂ ਮੱਝਾਂ ਵਿਕਾਊ ਅੱਜ?
ਆਪਣੇ ਕੋਲ ਚਾਰ ਨਗ ਆ ਬਾਈ।
ਠੀਕ ਹੈ ਜੀ। ਹਾਂ, ਪਹਿਲੀ ਤੋਕੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਤੋਕੜ ਗੱਭਣ ਆ ਬਾਈ, ਪਹਿਲੇ ਸੂਏ ਸੂਈ ਵੀ ਆ, ਦੂਜੇ ਦੀ ਗੱਭਣ ਆ।
ਹਾਂਜੀ।
ਤੇ ਸਾਢੇ ਚਾਰ ਪੌਣੇ ਪੰਜ ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਤੇ ਮਗਰਾ ਕੱਟਾ, ਦੋਨੇ ਟਾਈਮ ਮਿਲਦੀ ਆ। ਊਂ ਦੁੱਧ ਮੰਨ ਕੇ ਚਲੋ ਦੋ ਦੋ ਕਿਲੋ ਹੋਊ, ਮਿਲਦੀ ਦੋਨੇ ਟਾਈਮ ਆ ਥਾਪੀ ਤੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਇਹਦਾ ਬਾਹਠ ਹਜ਼ਾਰ।
ਬਾਹਠ ਹਜ਼ਾਰ। ਲਓ ਭਰਾ, ਚੈੱਕ ਕਰ ਸਕਦੇ ਹੋ। ਚੈੱਕ ਕਰਾਵੇ ਜੀ ਬਾਈ ਆਪਣੀ ਕਾ।
ਹਾਂ ਬਾਈ, ਚੈੱਕ ਕਰਾਈ ਵੀ ਆ, ਦੁਬਾਰੇ ਅਗਲੇ ਨੇ ਕਰਾਉਣੀ ਆ ਕਰਾ ਵੀ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਚਾਰ ਮਹੀਨੇ ਦੀ ਗੱਭਣ।
ਆ ਪੌਣੇ ਪੰਜ ਦੂਗੀ, ਆਪਾਂ ਸਾਢੇ ਚਾਰ ਦੀ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ। ਮਾੜਾ ਤੋਰ ਦੂੰਗੀ।
ਤੋਰ ਦਿੰਦੇ।
ਲਓ ਜੀ, ਬਾਈ ਨੇ ਰੇਟ ਬਿਲਕੁਲ ਸਹੀ ਦੱਸਿਆ ਭਰਾ, ਦੁੱਧ ਵੀ ਬਾਈ ਨੇ ਦੱਸਤਾ ਸਹੀ। ਤੇ ਲਓ ਜੀ, ਚੈੱਕ ਕਰ ਸਕਦੇ ਭਰਾ। ਲੈ ਜਾਓ ਭਰਾ, ਮੋੜ ਦਿਓ। ਲਓ ਜੀ, ਤੋਰਾ ਤਰਾ ਤੁਹਾਡੇ ਸਾਹਮਣੇ ਭਰਾ। ਠੀਕ ਹੈ ਜੀ। ਮਗਰ ਕੱਟਾ। ਠੀਕ ਹੈ ਜੀ। ਲਓ ਜੀ, ਕੱਟਾ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਆ ਕੱਟਾ ਭਰਾ। ਮਾੜਾ ਦਿਖਾਓ ਜੀ ਮੂੰਹ ਕੱਟੇ ਦਾ। ਲਓ ਜੀ, ਦੇਖੋ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਲੀਲੀ ਰਾਵੀ ਬਾਰੇ ਦੱਸੋ ਜੀ।
ਬਾਈ ਨੀਲੀ ਰਾਵੀ ਮੈਂਸ ਗੱਭਣ ਆ, ਚੌਥਾ ਸੂਆ ਸੂੰਦੀ ਹੈ।
ਹਾਂਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਹੈ ਜੀ ਆਪਣੀ। ਬਸ ਪੰਜ ਚਾਰ ਦਿਨ ਲੈਂਦੀ ਹੈ ਸੂਣ ਲਈ।
ਠੀਕ ਹੈ ਜੀ। ਪੰਜ ਚਾਰ ਦਿਨ ਬਾਕੀ ਆ।
ਹਾਂਜੀ।
ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਇਹਦਾ ਰੇਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਚੌਦਾਂ ਪੰਦਰਾਂ ਲੀਟਰ ਵਾਲੀ ਮੱਝ ਆ। ਠੀਕ ਹੈ ਜੀ, ਦੇਖ ਸਕਦੇ ਹੋ ਤੋਰਾ ਤਾਰਾ। ਲੇਵੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ। ਲਓ ਜੀ, ਲਓ ਜੀ, ਚੰਗੀ ਪਲੀ ਪਲੋਸੀ ਆ, ਦੇਖ ਸਕਦੇ ਹੋ ਭਰਾ। ਫੇਸ ਦਿਖਾ, ਦੇਖ ਸਕਦੇ ਹੋ ਭਰਾ। ਲਓ ਜੀ, ਪਾਣੀ ਤੇ ਲਾ ਦੇ ਬਾਈ, ਕੋਈ ਗੱਲ ਨਹੀਂ, ਪੀ ਲਾ ਦੇ, ਪਰ ਠੰਡਾ ਨਾ ਹੋਵੇ ਪਾਣੀ, ਰਹਿਣ ਦੇ, ਬਿਮਾਰ ਨਾ, ਠੰਡਾ ਨਾ ਹੋਵੇ ਬਾਹਲਾ।
ਪਾਣੀ ਪੀ
ਲਓ ਜੀ, ਲੇਵਾ ਭਰਾ ਦੇਖ ਸਕਦੇ ਹੋ, ਸਾਈਡਾਂ ਨਹੀਂ ਸਾਈਡ ਚੈੱਕ ਕਰ ਸਕਦੇ। ਇੱਕ ਮਿੰਟ ਰੋਕ ਹੀ ਲਿਆ ਬਾਈ।
ਫਿਰ
ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਭਰਾ। ਠੀਕ ਆ ਭਰਾ, ਬੰਦ ਦੋ।
ਯੂ
ਚੈੱਕ ਕਰ ਸਕਦੇ ਭਰਾ, ਚਾਰ ਪੰਜ ਦਿਨ ਬਾਕੀ ਵਾਲੇ। ਠੀਕ ਹੈ ਜੀ।
ਚੰਗੀ ਪਲੀ ਪਲੋਸੀ ਭਰਾ। ਲਓ ਜੀ। ਹਾਂਜੀ ਬਾਈ, ਤੀਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਚੌਥਾ ਸੂਆ ਸੂਈ ਆ ਬਾਈ, ਪੰਜ ਕੁ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਉਹ ਬੈਠਾ।
ਮਗਰ ਕੱਟਾ ਜੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਹੈ ਜੀ?
ਦੁੱਧ ਊਂ ਤਾਂ ਬਾਰਾਂ ਤੇਰਾਂ ਲੀਟਰ ਦਿੰਦੀ ਆ ਬਾਈ, ਹੁਣ ਬਸ ਸੱਤ ਅੱਠ ਕਿਲੋ ਹੋਊ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਬਾਈ ਇਹਦਾ ਲੈਣ ਦੇਣੀ ਅੱਸੀ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ।
ਤੋਰ ਦਿਓ ਜੀ ਉਹਨੂੰ ਮਾੜਾ ਜਿਹਾ, ਨਾਲੇ ਇਹਦਾ ਬੱਚਾ ਵੀ ਦਿਖਾਵਾਂਗੇ ਭਰਾ ਆਪਾਂ। ਲਓ ਜੀ, ਦੇਖ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਦੇਖ ਸਕਦੇ ਹੋ। ਲਓ ਜੀ, ਦਿਖਾਣੇ ਬੱਚਾ ਵੀ ਦਿਖਾਣੇ ਜੀ।
ਆਹ ਬੱਚਾ ਬਾਈ।
ਲਓ ਭਰਾ ਬੱਚਾ। ਲਓ ਜੀ, ਠੀਕ ਹੈ ਜੀ, ਮੋੜ ਲਓ ਭਰਾ। ਲਓ ਜੀ,
ਆਜਾ।
ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਚਾਰ ਮੱਝਾਂ, ਠੀਕ ਹੈ ਜੀ, ਤਿੰਨ ਤੁਹਾਨੂੰ ਵਿਖਾਤੀਆਂ, ਇੱਕ ਤੁਹਾਨੂੰ ਵਿਖਾ ਰਹੇ ਹਾਂ। ਲਓ ਜੀ। ਹਾਂਜੀ ਬਾਈ, ਚਾਰ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਦੂਜਾ ਸੂਆ ਸੂਈ ਵੀ ਆ ਬਾਈ, ਮਹੀਨੇ ਦੇ ਨੇੜੇ ਹੋ ਗਿਆ ਸੂਈ ਨੂੰ।
ਹਾਂਜੀ, ਠੀਕ ਹੈ ਜੀ।
ਦਸ ਲੀਟਰ ਦੁੱਧ ਆ ਪੂਰਾ ਕੰਡੇ ਲਾਵਾਂ।
ਠੀਕ ਹੈ ਜੀ। ਬੱਚਾ?
ਬੱਚਾ ਬਾਈ ਇਹਦਾ ਮਰ ਗਿਆ, ਥਾਪੀ ਤੇ ਮਿਲਦੀ ਹੈ।
ਠੀਕ ਹੈ। ਤੇ ਰੇਟ?
ਰੇਟ ਬਾਈ ਬਿਆਸੀ ਹਜ਼ਾਰ ਰੁਪਏ ਦਾ ਲੈਣ ਦੇਣਾ।
ਠੀਕ ਹੈ ਜੀ। ਲਿਆਓ ਭਰਾ, ਤੋਰ ਲਓ। ਲਓ ਭਰਾ, ਖਾਲੀ ਕਰੀਆਂ ਵੀ ਬਾਈ ਦੀਆਂ, ਤੇ ਦੇਖ ਸਕਦੇ ਹੋ ਭਰਾ। ਬਾਈ ਕਹਿੰਦਾ ਕੰਡੇ ਵਾਲਾ ਦੁੱਧ, ਜਿੰਨਾ ਤੁਹਾਨੂੰ ਦੱਸਿਆ ਬਾਈ ਕਹਿੰਦਾ ਦੇ ਰਹੀ ਇਹਨੇ। ਠੀਕ ਹੈ ਜੀ। ਲਓ ਜੀ, ਮਾੜਾ ਰੋਕ ਲਓਗੇ ਇੱਥੇ? ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਭਰਾ, ਚਾਰੇ ਮੱਝਾਂ ਬਾਈ ਕੋਲ, ਚਾਰਾਂ ਚੋਂ ਜਿਹੜੀ ਫਿੱਟ ਆਉਂਦੀ ਹੈ ਬਾਈ ਤੋਂ ਨੰਬਰ ਮੁਤਾਬਕ ਪੁੱਛ ਸਕਦੇ।
ਪੂਰੀ ਠੰਡੀ ਸੀਲ ਆ ਬਾਈ ਇਹ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਬਸ ਚਾਟ ਨਹੀਂ ਮਿਲ ਪਾਉਂਦੀ ਮਤਲਬ।
ਨਾ ਨਾ ਚਾਟ ਤੇ ਨਹੀਂ ਬਾਈ, ਥਾਪੀ ਤੇ ਐ ਥਾਪੀ ਮਾਰ ਕੇ ਬਹਿ ਜਾ, ਬਸ ਧਾਰ ਦੇ ਦੇ, ਮਿਲ ਪੈਂਦੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ, ਚਾਟ ਪਾਉਣ ਦੀ ਲੋੜ ਨਹੀਂ, ਨਾ ਟੀਕਾ ਲਾਉਣ ਦੀ।
ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.